ਪੋਇ ਅਹੀ ਮੈਂ ਤੇ ਮੇਰਾ ਪੋਤਾ ਆਂਡੇ ਰਹੀ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਾ ਫੜਿਆ ਦੇ ਹੱਥ ਵਿੱਚ ਤੇ ਮੈਂ ਕੋਤੁਰਿਆ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰਨ ਦੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਚ ਮੈਂ ਹਾਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਕੱਲੀ ਤੁਰੀ ਜਾਂਦੇ ਤੇ ਮੇਰੇ ਕੋ ਘੜਾ ਚੁੱਕੇ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇਹਨੇ ਮੇਰੇ ਅਣਕ ਪਹਿਲੇ ਟੋਪੀ ਤਾਂ ਕੀਤੇ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚੁਕਾਣੀ ਦੇਣ ਦੇ ਆਇਆ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀ ਚੀਕਾ ਨਿਕਲ ਗਈ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱਜ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਆ ਵੀ ਮਾਰ ਤੇ ਲੁਕਣ ਕੁੱਟਿਆ ਨਾ ਹੈ ਯਾਰ ਪਰ ਉੰਜੇ ਵਿੱਚ ਕੰਨੀ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਮੇਰੇ ਕੋ ਮੇਰੇ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਦੀ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੀ ਐ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਕਹਿੰਨਾ ਅੱਖ ਨੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਆਜਾ ਚਪੇੜ ਹੀ ਵੱਜੜੀ ਹੀ ਮੇਰੇ ਕੋ ਜਾਂ ਮੁੱਕੀ ਮਾਰ ਲੈ ਜਾਂ ਚਪੇੜ ਨੂੰ ਜਿਹੜੀ ਹੋਰ ਮੈਂ ਕੀ ਕਰ ਸਕਨੀ ਹਾਂ ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਤੁਹਾਡਾ ਪਹਿਲੇ ਮੇਰੇ ਵੱਲੋਂ ਇੱਕ ਵਾਰਾ ਟਾਪਸ ਮੇਰੇ ਉਰੋਂ ਕੋਈ ਫਕੀਰ ਜਾਇਆ ਸੀ ਤੇ ਉਹਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਤਾਂ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਤੇ ਜਦੋਂ ਫਿਰ ਇਹ ਹਾਦਸਾ ਆਇਆ ਕਿੰਨੇ ਕੁ ਲੋਕ ਉੱਥੇ ਇਕੱਠੇ ਹੋਏ ਇੱਥੇ ਹੋ ਨਾ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਫਿਰ ਮੈਂ ਤੇ ਇਹਨਾਂ ਨੂੰ ਕਹਿ ਵੀ ਨਹੀਂ ਛੱਡਣਾ ਪੁਲਿਸ ਨੂੰ ਰਿਪੋਰਟ ਕਰਨੀ ਆ ਤੇ ਇਹ ਬੰਦੇ ਕਹਿਣ ਲੱਗੇ ਛੱਡੋ ਪਰੇ ਕੀ ਕਰਨੀ ਰਿਪੋਰਟ ਕਰ ਕੋਨਾ ਕਿਹੜਾ ਕੁਝ ਕਰਨਾ ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ ਤੇ ਰਹਿਣ ਦੋ ਤੁਹਾਨੂੰ ਚੀਟਾ ਢੀ ਮਿਲ ਗਈ ਆ ਤੁਸੀਂ ਗੱਲ ਨੂੰ ਰਹਿਣ ਦੋ ਤੁਸੀਂ ਘਰ ਜਾਓ ਡਰ ਮੇਰੇ ਕੋ ਕਮਰਾ ਟ ਇੰਨੀ ਹੋਈ ਮੈਨੂੰ ਕੋ ਖਲੋਤਾ ਨਹੀਂ ਜਾਂਦਾ ਮੈਂ ਉੱਥੇ ਮੈਨੂੰ ਕੋਈ ਪਾਣੀ ਦੋ ਕੋਈ ਕੁਛ ਮੈਂ ਤਾਂ ਕੰਬੀ ਜਾਂਦੀ ਪਈ ਹਾਂ ਬੇਟਾ ਜਿਦੋਂ ਇਹ ਸਾਹ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਤੇ ਮੈਨੂੰ ਉਹ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਹਲੋਂ ਬਾਹੋਂ ਤੇ ਕੁਰਸੀ ਦੇ ਕੇ ਬਾਹ ਲੈ ਕੇ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ